ਇਹ ਜੋ ਜ਼ਬਰਦਸਤ ਐਕਸੀਡੈਂਟ ਹੋਇਆ ਹੈ, ਇਹ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਦਸ ਫਰੀਵੇ ਰੋਡ ਤੇ ਹੋਇਆ ਹੈ। ਕਿਹਾ ਜਾ ਰਿਹਾ ਹੈ ਕਿ ਟਰੱਕ ਡਰਾਈਵਰ ਬਹੁਤ ਜ਼ਿਆਦਾ ਨਸ਼ੇ ਵਿੱਚ ਸੀ। ਇਹ ਐਕਸੀਡੈਂਟ ਡੈਸ਼ ਕੈਮ ਕੈਮਰੇ ਦੁਆਰਾ ਰਿਕਾਰਡ ਹੋ ਗਿਆ ਸੀ, ਜੋ ਕਿ ਅਕਸਰ ਗੱਡੀਆਂ ਦੀ ਡੈਸ਼ਬੋਰਡ ਤੇ ਲੱਗਿਆ ਹੁੰਦਾ ਹੈ। ਇੱਕ ਰਿਪੋਰਟ ਦੇ ਅਨੁਸਾਰ ਮੁਲਜ਼ਮ ਇੱਕ ਪੰਜਾਬੀ ਮੁੰਡਾ ਹੈ, ਜਿਸ ਦਾ ਨਾਂ jashanpreet singh ਹੈ। ਕਿਹਾ ਜਾ ਰਿਹਾ ਹੈ ਕਿ ਬਹੁਤ ਜ਼ਿਆਦਾ ਨਸ਼ੇ ਵਿੱਚ ਸੀ। ਜਦੋਂ ਐਕਸੀਡੈਂਟ ਹੋ ਰਿਹਾ ਸੀ ਤਾਂ ਉਸਨੇ ਬ੍ਰੇਕ ਤੱਕ ਨਹੀਂ ਲਗਾਈ। ਇਸ ਐਕਸੀਡੈਂਟ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ ਤੇ ਚਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਇਹ ਐਕਸੀਡੈਂਟ ਇੱਕ ਸੈਮੀ ਟਰੱਕ ਦੁਆਰਾ ਹੋਇਆ, ਜੋ ਕਿ ਅਚਾਨਕ ਆਪਣਾ ਕੰਟਰੋਲ ਖੋ ਬੈਠਾ ਸੀ। ਇਸ ਤੋਂ ਬਾਅਦ ਇਹ ਵਾਹਨਾਂ ਨਾਲ ਟਕਰਾ ਗਿਆ। ਟਰੱਕ ਡਰਾਈਵਰ ਦੀ ਪਹਿਚਾਣ jashanpreet singh ਨਾਂ ਦੇ ਨਾਲ ਹੋਈ ਹੈ, ਜੋ ਕਿ ਇੱਕੀ ਸਾਲ ਦਾ ਹੈ ਤੇ ਕੈਲੀਫੋਰਨੀਆ ਦੀ ਯੂਬਾ ਸਿਟੀ ਵਿੱਚ ਰਹਿਣ ਵਾਲਾ ਹੈ। ਪੁਲਿਸ ਨੇ ਉਸ ਨੂੰ ਨਸ਼ੇ ਦੀ ਹਾਲਤ ਵਿੱਚ ਟਰੱਕ ਚਲਾਉਣ ਤੇ ਕਈ ਲੋਕਾਂ ਦੀ ਮੌਤ ਦਾ ਕਾਰਨ ਹੋਣ ਕਾਰਨ ਗ੍ਰਿਫਤਾਰ ਕਰ ਲਿਆ ਹੈ। ਸੂਤਰਾਂ ਦੇ ਅਨੁਸਾਰ jashanpreet singh ਦੋ ਸਾਲ ਪਹਿਲਾਂ ਦੋ ਨੰਬਰ ਵਿੱਚ ਅਮਰੀਕਾ ਆਇਆ ਸੀ। ਇਸ ਦਾ ਪਿੰਡ ਪੁਰਾਣਾ ਸ਼ਾਲਾ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੈ। ਜ਼ਿਕਰਯੋਗ ਗੱਲ ਇਹ ਹੈ ਕਿ ਅੱਜ ਪਿੰਡ ਦੇ ਲੋਕ ਗੁਰੂ ਘਰ ਵਿੱਚ ਇਕੱਠੇ ਹੋਏ। ਜਸ਼ਨਪ੍ਰੀਤ ਦੇ ਪਿਤਾ ਸਰਦਾਰ ਰਵਿੰਦਰ ਸਿੰਘ ਹਨ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪੁੱਤ ਤੇ ਗਲਤ ਦੋਸ਼ ਲਗਾਏ ਜਾ ਰਹੇ ਨੇ ਕਿ ਮੇਰੇ ਪੁੱਤ ਨੇ ਨਸ਼ੇ ਦੀ ਹਾਲਤ ਵਿੱਚ ਐਕਸੀਡੈਂਟ ਕੀਤਾ ਹੈ, ਪਰ ਮੇਰਾ ਪੁੱਤ ਤਾਂ ਗੁਰਸਿੱਖ ਹੈ ਤੇ ਉਸਨੇ ਅੱਜ ਤੱਕ ਜ਼ਿੰਦਗੀ ਵਿੱਚ ਕਦੇ ਨਸ਼ੇ ਨੂੰ ਹੱਥ ਨਹੀਂ ਲਗਾਇਆ ਤੇ ਮੇਰੀ ਸਾਰਿਆਂ ਅੱਗੇ ਅਪੀਲ ਹੈ ਕਿ ਮੇਰੇ ਪੁੱਤ ਨੂੰ ਬਦਨਾਮ ਨਾ ਕੀਤਾ ਜਾਏ। ਹੁਣ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਇਸ ਹਾਦਸੇ ਨੂੰ ਹਰਜਿੰਦਰ ਸਿੰਘ ਟਰੱਕ ਹਾਦਸੇ ਨਾਲ ਜੋੜਿਆ ਜਾ ਰਿਹਾ ਹੈ, ਕਿਉਂਕਿ ਹਰਜਿੰਦਰ ਸਿੰਘ ਵਾਂਗ ਹੀ ਇਸ ਕੋਲ ਵੀ ਵਰਕ ਪਰਮਿਟ ਸੀ। ਇਸ ਹਾਦਸੇ ਨਾਲ ਸਿੱਖ ਕਮਿਊਨਿਟੀ ਤੇ ਵੀ ਬਹੁਤ ਬੁਰਾ ਅਸਰ ਪਵੇਗਾ। ਉੱਥੇ ਦੇ ਟਰਾਂਸਪੋਰਟ ਸੈਕਟਰੀ ਮਿਸਟਰ ਡੈਫੀ ਦਾ ਬਿਆਨ ਆਇਆ ਹੈ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਸ ਲਈ ਹੀ ਮੈਂ ਕੈਲੀਫੋਰਨੀਆ ਦਾ ਚਾਲੀ ਮਿਲੀਅਨ ਡਾਲਰ ਦਾ ਫੰਡ ਰੋਕਿਆ ਸੀ। ਹੁਣ ਕੈਲੀਫੋਰਨੀਆ ਦੇ ਗਵਰਨਰ ਦਾ ਵੀ ਬਿਆਨ ਆ ਗਿਆ ਹੈ ਕਿ ਇਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ, ਜੋ ਕਿ ਇੱਕ ਬਹੁਤ ਖਤਰਨਾਕ ਗੱਲ ਹੈ। ਹੁਣ ਇਕੱਲੇ ਸਿੱਖ ਕਮਿਊਨਿਟੀ ਲਈ ਹੀ ਨਹੀਂ, ਬਲਕਿ ਸਾਰੇ ਇੰਡੀਅਨਸ ਲਈ ਖਤਰਾ ਬਣ ਗਿਆ ਹੈ।